ਖੁਸ਼।
ਕਿੰਨੇ ਚਿਰ ਤੋਂ ਬੈਠੇ ਤੇ ਤੁਸੀਂ ਪੇਕੇ?
ਅਸੀਂ ਹੋ ਗਏ 7 ਸਾਲ ਬੈਠੇ।
7 ਸਾਲ। ਦੇਖ ਸਕਦੇ ਹੋ ਦੋਸਤੋ, 7 ਸਾਲ ਬਾਅਦ ਗੁਰਦੀਪ ਕੌਰ ਲੜਕੀ 7 ਸਾਲ ਤੋਂ ਪੇਕੇ ਬੈਠੀ ਸੀ ਤੇ ਬਾਬਾ ਘਮੰਡ ਸਿੰਘ ਜੀ ਨੇ ਅੱਜ ਸਰੋਪੇ ਵੀ ਪਾਉਣਗੇ। 7 ਸਾਲ ਬਾਅਦ ਘਰ ਵਸਾਤਾ। ਖੁਸ਼ ਹੋ ਜੀ ਹੁਣ?
ਹਾਂਜੀ ਹਾਂਜੀ, ਬਿਲਕੁਲ ਖੁਸ਼ ਹਾਂ।
ਪੂਰੇ ਖੁਸ਼ ਹੋ?
ਹਾਂਜੀ ਹਾਂਜੀ।
ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਕੰਮ ਕਰਿਆ, ਖੁਸ਼ ਹੋ ਇਹ ਤੋਂ?
ਬਹੁਤ ਵਧੀਆ ਕਰਿਆ ਜੀ।
ਖੁਸ਼ ਹੋ ਜੀ?
ਹਾਂਜੀ, ਖੁਸ਼।
ਹਾਂ ਮਾਤਾ।
ਠੀਕ ਹੈ ਬੱਚਾ।
ਹਾਂ ਬਾਈ।
ਖੁਸ਼ ਹੋ?
ਪਿੱਛੇ ਖੜ ਗਿਆ।
ਘਰੇ ਵਸ ਗਏ।
ਠੀਕ ਹੈ।
ਬਹੁਤ ਧੰਨ ਨੇ ਸੱਚੇ ਪਾਤਸ਼ਾਹ ਨੇ, ਵਧੀਆ ਸੁਣ ਲਈ।
ਜੇ ਕੋਈ ਦੁੱਖ ਤਕਲੀਫ ਆਊਗੀ, ਅੱਜ ਇਹਨੂੰ ਕਹਿੰਦੇ ਅਸੀਂ ਇਹਦੇ ਮੂੰਹ ਤੇ, ਇਹਦਾ ਭਰਾ ਵੀ ਖੜਾ, ਇਹਦੀ ਮਾਂ ਵੀ ਖੜੀ ਹੈ, ਕੱਲ ਨੂੰ ਇਹ ਸ਼ਰਾਬ ਪੀਂਦਾ ਹੈ ਜਾਂ ਇਹ ਕੁੜੀ ਨੂੰ ਤੰਗ ਕਰਦਾ ਹੈ, ਉਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ।
ਅਸੀਂ ਲਿਖ ਕੇ ਵੀ ਦੇਵਾਂਗੇ ਇਹਨਾਂ ਨੂੰ।
ਠੀਕ ਹੈ।
ਦੋਏ ਜੀਆਂ ਨੂੰ। ਜਾਂ ਕੱਲ ਨੂੰ ਕੁੜੀ ਕੋਈ ਪੰਜ ਤਿੰਨ ਗੱਲ ਕਰਦੀ ਹੈ ਜਾਂ ਇਹਨੂੰ ਰੋਟੀ ਨਾ ਪਕਾ ਕੇ ਦੇਵੇ ਜਾਂ ਕੋਈ ਉਰਲਾ ਪਰਲਾ ਹੋਰ ਗੱਲ ਕਰੇ, ਫਿਰ ਕੁੜੀ ਵਾਸਤੇ ਵੀ ਬਰਾਬਰ ਦਾ ਹੀ ਹੱਕ ਹੈ ਉਨਾ ਹੀ।
ਠੀਕ ਹੈ।
ਆ ਜਾਓ ਬਾਈ।
ਦੇਖ ਸਕਦੇ ਹੋ ਦੋਸਤੋ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਲੜਕੀ ਹੈ ਜਿਹੜੀ ਇੱਕ ਪਰਿਵਾਰ ਵਸਾਇਆ ਹੈ।
ਬਾਈ ਇੱਧਰ ਬੜੀ
ਬਾਬਾ ਘਮੰਡ ਸਿੰਘ, ਜਥੇਦਾਰ ਬਾਬਾ ਗੁਰਮੇਲ ਸਿੰਘ, ਪੂਰੀ ਜਥੇਬੰਦੀ ਖੜੀ ਹੈਗੀ, ਦੇਖ ਸਕਦੇ ਹੋ।
ਤੁਹਾਨੂੰ ਵੀ ਕਰਦਾ ਭਾਈ ਮੈਂ ਹੱਥ ਜੋੜ ਕੇ, ਇਹਨਾਂ ਦੀ ਗੱਲ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਹੋਣਾ, ਤੁਸੀਂ ਇਹਨਾਂ ਨੂੰ ਤੰਗ ਨਹੀਂ ਕਰਨਾ। ਨਹੀਂ ਚਲੋ, ਮੈਂ ਕਹਿਣ ਦਾ ਤੁਹਾਡੇ ਮੂੰਹ ਦੇ ਉੱਤੇ ਆ ਮੀਡੀਆ ਦੇ ਵਿੱਚ ਚਾਰ ਬੰਦਿਆਂ ਦੇ ਵਿੱਚ ਕਹਿ ਰਿਹਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਮਹੀਨਾ ਸਵਾ ਮਹੀਨਾ ਅਸੀਂ ਪਹਿਲਾਂ ਜਿਵੇਂ ਕਹਿ ਦਈਏ ਵੀ ਪਾਕਿਸਤਾਨ ਦੇ ਬਾਰਡਰ ਤੇ ਹੀ ਗਏ ਤੇ, ਪਰ ਉਦੋਂ ਬੰਦਿਆਂ ਨੇ ਉਹਨਾਂ ਨੇ ਸਾਨੂੰ ਰਾਹ ਨਹੀਂ ਦਿੱਤਾ ਤੇ ਉਦੋਂ ਬਾਅਦ ਮੇਰੀ ਜੱਦੋ ਜਹਿਦ ਹੁੰਦੀ ਰਹੀ। ਤੇ ਚਲੋ ਇਹਦਾ ਭਰਾ ਵਧੀਆ ਮਤਲਬ ਉੱਥੇ ਫੌਜ 'ਚ ਹੈ, ਉਹਦੇ ਨਾਲ ਮੇਰੀ ਗੱਲ ਹੋਈ ਫਿਰ ਫੌਜ ਦੇ ਵਿੱਚ ਹੀ ਉਹਨੂੰ ਸਾਰੀ ਗੱਲ ਸਮਝਾਈ, ਫਿਰ ਉਹਨੇ ਕੁੜੀ ਮਤਲਬ ਪਰਸੋਂ ਤੋਰੀ ਹੈ ਮੇਰੇ ਕਹਿਣ ਤੇ।
ਤੋਰਤੀ ਜੀ?
ਹਾਂ, ਕੁੜੀ ਆ ਸਾਹਮਣੇ ਆਪਣੇ ਬੈਠੀ ਹੈ ਤੇ ਅੱਜ ਇਹਨਾਂ ਨੂੰ ਉਰੋਂ ਸਰੋਪੇ ਪਾ ਕੇ ਭੇਜਾਂਗੇ ਗੁਰੂ ਘਰ ਚੋਂ ਤੇ ਬਾਕੀ ਇਹਨਾਂ ਦੇ ਦੂਏ ਪਰਿਵਾਰ ਨਾਲ ਆਪਾਂ ਗੱਲ ਕਰਦੇ ਹਾਂ। ਇਹਦਾ ਭਰਾ ਹੈ ਤੇ ਇਹਦੀ ਮੁੰਡੇ ਦੀ ਮਾਂ ਹੈ, ਕੁੜੀ ਦੀ ਸੱਸ ਹੈ। ਇਹਨਾਂ ਨੂੰ ਕਹਿੰਦੇ ਆ ਵੀ ਭਾਈ ਅੱਜ ਤੋਂ ਬਾਅਦ ਤੁਸੀਂ ਵੀ ਇਹਨਾਂ ਨੂੰ ਕੋਈ ਇੰਟਰਫੇਅਰ ਨਹੀਂ ਕਰਨਾ, ਤੁਸੀਂ ਇਹਨਾਂ ਨੂੰ ਕੋਈ ਤੰਗ ਪਰੇਸ਼ਾਨੀ ਨਹੀਂ ਕਰਨੀ। ਕੱਲ ਨੂੰ ਤੁਸੀਂ ਉੱਥੇ ਜਾ ਕੇ ਕੋਈ ਤੰਗ ਕਰੋ ਜਾਂ ਕੋਈ ਊਈਂ ਬਿਨਾਂ ਮਤਲਬ ਲਈ ਗੇੜੇ ਦੇਈ ਜਾਓ, ਉਹਦੇ ਵਿੱਚ ਤੁਸੀਂ ਇਹਨਾਂ ਨੂੰ ਕੋਈ ਤਕਲੀਫ ਨਹੀਂ ਦੇਣੀ। ਹਾਂ, ਕੋਈ ਦੁੱਖ ਸੁੱਖ ਹੈ ਫਿਰ ਤੁਸੀਂ ਜਾ ਸਕਦੇ ਹੋ। ਇਹ ਬੇਨਤੀਆਂ ਨੇ ਸਾਡੀਆਂ। ਤੇ ਬਾਕੀ ਇਹਨੂੰ ਪੁੱਛਦੇ ਆ ਕੁੜੀ ਨੂੰ। ਹਾਂ ਦੱਸ ਭਾਈ, ਖੁਸ਼ ਹੈ ਕੁੜੀ?
ਨਾਮ ਆਪਣਾ?
ਗੁਰਦੀਪ ਕੌਰ।
ਠੀਕ ਹੈ। ਹੁਣ ਖੁਸ਼ ਹੋ ਤੁਸੀਂ, ਬਾਬੇ ਦੇ ਘਰ ਵਸਾਤਾ?
ਹਾਂਜੀ, ਖੁਸ਼।
ਕਿੰਨੇ ਚਿਰ ਤੋਂ ਬੈਠੇ ਤੇ ਤੁਸੀਂ ਪੇਕੇ?
ਅਸੀਂ ਹੋ ਗਏ 7 ਸਾਲ ਬੈਠੇ।
7 ਸਾਲ। ਦੇਖ ਸਕਦੇ ਹੋ ਦੋਸਤੋ, 7 ਸਾਲ ਬਾਅਦ ਕੁੜੀ ਗੁਰਦੀਪ ਕੌਰ ਲੜਕੀ 7 ਸਾਲ ਤੋਂ ਪੇਕੇ ਬੈਠੀ ਸੀ ਤੇ ਬਾਬਾ ਘਮੰਡ ਸਿੰਘ ਜੀ ਨੇ ਅੱਜ ਸਰੋਪੇ ਵੀ ਪਾਉਣਗੇ। 7 ਸਾਲ ਬਾਅਦ ਘਰ ਵਸਾਤਾ। ਬਾਬਾ ਜੀ ਦਾ, ਨਿਹੰਗ ਸਿੰਘ ਫੌਜਾਂ ਦਾ, ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਹੋ ਜੀ ਹੁਣ?
ਹਾਂਜੀ ਹਾਂਜੀ, ਬਿਲਕੁਲ ਖੁਸ਼ ਹਾਂ।
ਪੂਰੇ ਖੁਸ਼ ਹੋ?
ਹਾਂਜੀ ਹਾਂਜੀ।
ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਕੰਮ ਕਰਿਆ, ਖੁਸ਼ ਹੋ ਇਹ ਤੋਂ?
ਬਹੁਤ ਵਧੀਆ ਕਰਿਆ ਜੀ।
ਖੁਸ਼ ਹੋ ਜੀ?
ਹਾਂਜੀ, ਖੁਸ਼।
ਹਾਂ ਮਾਤਾ।
ਠੀਕ ਹੈ ਬੱਚਾ।
ਹਾਂ ਬਾਈ।
ਖੁਸ਼ ਹੋ?
ਪਿੱਛੇ ਖੜ ਗਿਆ।
ਘਰੇ ਵਸ ਗਏ।
ਠੀਕ ਹੈ।
ਬਹੁਤ ਧੰਨ ਨੇ ਸੱਚੇ ਪਾਤਸ਼ਾਹ ਨੇ, ਵਧੀਆ ਸੁਣ ਲਈ।
ਠੀਕ ਹੈ, ਆ ਜਾਓ, ਚਲੋ ਕੋਈ ਗੱਲ ਨਹੀਂ। ਹਾਂ ਬਾਬਾ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਤੇ 7 ਸਾਲ ਬਾਅਦ।
ਚੱਲ ਛੱਡੋ ਬਾਈ ਗੱਲ, ਮਾੜਾ ਜਿਹਾ ਬੋਲਣਾ ਸਿੱਖੋ। ਜਿਹੜਾ ਕੁਝ ਕਰਾਉਣਾ ਹੈ, ਕਰਾ ਲੈ, ਇਹ ਕੋਈ ਸ਼ਬਦ ਥੋੜਾ ਨੇ ਯਾਰ।
7 ਸਾਲ ਬਾਅਦ ਅੱਜ ਇਹਨਾਂ ਦਾ ਘਰ ਵਸਿਆ ਦੁਬਾਰੇ ਵਿਚਾਰਿਆਂ ਦਾ। ਬਾਕੀ ਆ ਬੱਚਾ 5-7 ਸਾਲ ਦਾ ਤੇ ਮੁੰਡੇ ਦੀ ਮਾਂ ਵੀ ਖੜੀ ਹੈ, ਮੁੰਡੇ ਦਾ ਭਰਾ ਵੀ ਖੜਾ ਹੈ ਤੇ ਇੱਧਰ ਭੈਣ ਵੀ ਖੜੀ ਹੈ। ਸਾਰਿਆਂ ਦੀ ਸਹਿਮਤੀ ਨਾਲ ਅੱਜ ਆਪਾਂ ਉੱਥੇ ਗੁਰੂ ਘਰੋਂ ਤੋਰ ਰਹੇ ਹਾਂ ਇਹਨਾਂ ਨੂੰ। ਇਹ ਆਪਦੀ ਮੌਜ ਮਾਰਨ, ਬੁੱਲੇ ਵੱਢਣ। ਜੇ ਕੋਈ ਦੁੱਖ ਤਕਲੀਫ ਆਊਗੀ, ਅੱਜ ਇਹਨੂੰ ਕਹਿੰਦੇ ਹਾਂ ਅਸੀਂ ਇਹਦੇ ਮੂੰਹ ਤੇ, ਇਹਦਾ ਭਰਾ ਵੀ ਖੜਾ, ਇਹਦੀ ਮਾਂ ਵੀ ਖੜੀ ਹੈ, ਕੱਲ ਨੂੰ ਇਹ ਸ਼ਰਾਬ ਪੀਂਦਾ ਹੈ ਜਾਂ ਇਹ ਕੁੜੀ ਨੂੰ ਤੰਗ ਕਰਦਾ ਹੈ, ਉਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ।
ਅਸੀਂ ਲਿਖ ਕੇ ਵੀ ਦੇਵਾਂਗੇ ਇਹਨਾਂ ਨੂੰ।
ਠੀਕ ਹੈ।
ਦੋਏ ਜੀਆਂ ਨੂੰ। ਜਾਂ ਕੱਲ ਨੂੰ ਕੁੜੀ ਕੋਈ ਪੰਜ ਤਿੰਨ ਗੱਲ ਕਰਦੀ ਹੈ ਜਾਂ ਇਹਨੂੰ ਰੋਟੀ ਨਾ ਪਕਾ ਕੇ ਦੇਵੇ ਜਾਂ ਕੋਈ ਉਰਲਾ ਪਰਲਾ ਹੋਰ ਗੱਲ ਕਰੇ, ਫਿਰ ਕੁੜੀ ਵਾਸਤੇ ਵੀ ਬਰਾਬਰ ਦਾ ਹੀ ਹੱਕ ਹੈ ਉਨਾ ਹੀ।
ਠੀਕ ਹੈ ਜੀ, ਠੀਕ ਹੈ।
ਹਾਂ।
ਬਿਲਕੁਲ। ਪਾਓ ਜੀ ਸਰੋਪੇ, ਪਾਓ ਬਾਬਾ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਦੋਸਤੋ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਬੋਲੇ ਸੋ ਨਿਹਾਲ। ਤੇ ਇਸ ਤਰ੍ਹਾਂ ਦੇ ਨਾਲ ਪੂਰਾ ਪਰਿਵਾਰ ਹੈ।
ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। ਦਿਖਾਓ ਜੀ ਇੱਧਰ ਪੂਰੀ ਜਥੇਬੰਦੀ।
ਦੱਬ ਕੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ
ਤੇ ਇਸ ਵਕਤ ਉਗਰਾਹਾਂ ਛਾਉਣੀ ਦੇ ਵਿੱਚ ਖੜੇ ਸੀਗੇ ਦੋਸਤੋ, ਤੇ ਬਾਬਾ ਜੀ ਦਾ, ਸਾਰੀ ਜਥੇਬੰਦੀ ਦਾ, ਜਿਨ੍ਹਾਂ ਨੇ ਇੱਕ ਫਿਰੋਜ਼ਪੁਰ ਦੇ ਲਵੋਂ ਪਹਿਲਾਂ ਗਏ ਸੀ। ਕਿੰਨਾ ਟਾਈਮ ਪਹਿਲਾਂ ਗਏ ਸੀ ਬਾਬਾ ਜੀ?
ਇਹ ਹੋ ਗਿਆ ਜੀ ਮਹੀਨਾ ਡੂਢ ਮਹੀਨਾ।
ਅੱਛਾ।
ਹਾਂ, ਉਦੋਂ ਦੀ ਇਹ ਬੜੀ ਜੱਦੋ-ਜਹਿਦ ਚੱਲ ਰਹੀ ਸੀ ਮੇਰੀ।
ਠੀਕ ਹੈ।
ਤੇ ਮੇਰੇ ਮਨ ਦੇ ਉੱਤੇ ਬੜਾ ਪ੍ਰੈਸ਼ਰ।
ਅਸਲ 'ਚ ਗੱਲ ਕੀ ਸੀ ਮੇਨ?
ਗੱਲ ਤਾਂ ਬਸ ਕੁਛ ਵੀ ਨਹੀਂ, ਜਿਵੇਂ ਆਪਾਂ ਕਹਿ ਦਈਏ, ਬਸ ਊਈਂ ਤੂੰ ਤੂੰ ਮੈਂ ਮੈਂ ਵਾਲੀ ਇਹਨਾਂ ਦੀ ਆਪਸ 'ਚ।
ਊਈਂ ਤੀ ਮਾੜੀ ਮੋਟੀ ਏ।
ਮਾੜੀ ਮੋਟੀ ਏ, ਗਾਹਾਂ ਵੱਧਦੇ ਵੱਧਦੇ ਗਏ ਤੇ ਫਰਕ ਪੈਂਦੇ ਗਏ। ਤੇ ਅਸੀਂ ਵੀ ਜਦੋਂ ਉੱਥੇ ਗਏ, ਮਤਲਬ ਸਾਨੂੰ ਵੀ ਕੋਈ ਐ ਨਹੀਂ ਲੱਗਿਆ, ਕਿਉਂ ਇੱਕ ਤਾਂ ਉਧਰ ਇਲਾਕੇ ਦਾ ਫਰਕ ਹੈ।
ਠੀਕ ਹੈ।
ਸਾਡੀ ਬੋਲੀ ਦਾ ਵੀ ਫਰਕ ਹੈ।
ਠੀਕ ਹੈ।
ਪਰ ਇਹਦੇ ਭਰਾ ਨੇ ਬਹੁਤ ਵਧੀਆ ਮਤਲਬ ਸਾਡੇ ਨਾਲ ਗੱਲ ਕੀਤੀ ਤੇ ਉਦੋਂ ਵੀ ਮਤਲਬ ਸਾਨੂੰ ਤਾਂ ਐਂ ਵੀ ਨੇੜੇ ਹੈ, ਪਰ ਸਾਨੂੰ ਜਦੋਂ ਪਤਾ ਲੱਗਿਆ ਉਹਦੇ ਵਿਚਾਰਿਆਂ ਦਾ 40-45 ਹਜ਼ਾਰ ਰੁਪਈਆ ਖਰਚ ਹੋ ਗਿਆ। ਮੇਰੇ ਮਨ ਦੇ ਉੱਤੇ ਬਹੁਤ ਵੱਡਾ ਅਸਰ ਨਹੀਂ, ਅੱਜ ਨਹੀਂ ਆਏ, ਉਹ ਉੱਥੇ ਗਏ ਹੋਏ ਨੇ ਵਿਚਾਰੇ ਫੌਜ ਦੇ ਵਿੱਚ।
ਅੱਜ ਆਏ ਨੇ ਫੌਜੀ ਸਾਹਿਬ? ਠੀਕ ਹੈ।
ਤੇ ਇਹਦਾ ਭਰਾ ਵੀ ਫੌਜੀ ਹੈ ਕੁੜੀ ਦਾ।
ਠੀਕ ਹੈ।
ਤੇ ਉਹਨੇ ਬੜੀ ਵੀ, ਉਹਨਾਂ ਨੇ ਦੋਏ ਫੌਜੀਆਂ ਨੇ ਬੜੀ ਸਮਝ ਸੋਚ ਨਾਲ ਮਤਲਬ ਇਹ ਕੰਮ ਕੀਤਾ ਹੈ। ਤੇ ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮਤਲਬ ਅਸੀਂ ਘਰ ਵਸਾਉਂਦੇ ਰਹੀਏ ਤਾਂ ਇਹ ਲੋਕਾਂ ਦੇ ਮਤਲਬ ਅਸੀਂ ਬੇਨਤੀ ਵੀ ਕਰਦੇ ਹਾਂ ਬੀਬੀਆਂ ਭੈਣਾਂ ਨੂੰ ਵੀ, ਭਾਈ ਜਿਹੜੀਆਂ ਤੁਸੀਂ ਬੱਚਿਆਂ ਨੂੰ ਛੱਡ ਛੱਡ ਜਾਂਦੀ ਹੋ, ਇਹ ਤੁਹਾਡੀ ਬਹੁਤ ਮਾੜੀ ਗੱਲ ਹੈ। ਆ ਮੇਰੇ ਲਵੇ ਹੋਰ ਵੀ ਬੰਦੇ ਆਏ ਬੈਠੇ ਨੇ, ਉਹ ਬੀਬੀ ਇੱਕ ਬੱਚੇ ਨੂੰ ਛੱਡ ਕੇ ਕਿਤੇ ਹੋਰ ਜਾ ਬੈਠੀ, ਗੋਲੀ ਬਣ ਕੇ ਬੈਠੀ ਹੈ। ਦੇਖੋ, ਘਰ ਵਾਲੇ ਨੂੰ ਛੱਡ ਕੇ ਤੇ ਜ਼ਮੀਨ ਜਾਇਦਾਦ ਛੱਡ ਕੇ, ਪਤਾ ਨਹੀਂ ਇਹਨਾਂ ਦੇ ਦਿਮਾਗਾਂ ਦੇ ਵਿੱਚ ਕੀ ਵੜ ਗਿਆ, ਕੀ ਕੁ ਸਾਡੇ 'ਚ ਘਾਟਾਂ ਪੈ ਗਈਆਂ। ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਸਾਰੀਆਂ ਬੀਬੀਆਂ ਭੈਣਾਂ ਨੂੰ ਤੇ ਸੱਸਾਂ ਨੂੰ ਵੀ ਤੇ ਪਰਿਵਾਰਾਂ ਨੂੰ ਵੀ, ਵੀ ਭਾਈ ਰਲ ਮਿਲ ਕੇ ਰਹੋ, ਐ ਨਾ ਕੰਮ ਕਰੋ।
ਇਹ ਸਾਡੀਆਂ ਦਾੜੀਆਂ ਨਾ ਤੁਸੀਂ ਪੱਟੋ। ਮਾਂ ਪਿਓ ਦੇ ਉਸ ਨਾਲ ਫਿਰ ਪਹਿਲਾਂ ਤੁਸੀਂ ਭੱਜ ਕੇ ਜਾਂਦੀ ਹੋ, ਫਿਰ ਰੋਂਦੀ ਹੋ। ਸਾਡੇ ਲਈ ਕੱਲ ਵੀ ਇੱਕ ਕੁੜੀ ਆਈ ਸੀ, ਮਤਲਬ ਇੱਥੋਂ ਬੜੁੱਖਿਆਂ ਤੋਂ, ਉਹਨੇ ਬਿਨਾਂ ਵਿਆਹ ਤੋਂ ਹੀ ਮਤਲਬ ਬੱਚਾ ਹੋ ਰਿਹਾ ਹੈਗਾ। ਆਈ 7-8 ਵਿਆਹ ਕਰਾ ਰੱਖੇ ਨੇ ਉਹ ਮੁੰਡੇ ਨੇ, ਉਹਨੂੰ ਵੀ ਅਸੀਂ ਫੜਨ ਲੱਗੇ ਆ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।